ਆਹ ਲੋਕੀ ਗੱਲਾਂ ਕਰਨ ਖੜੇ, ਭੀਮਾ ਮੰਦਰ ਮੁੜਨਾ ਖਾਲੀ। ਵੈਲੀ ਭੱਜ ਤੁਰਿਆ ਜੀਤੇ ਮੋੜ ਦਾ ਪੰਗਾ ਪਾ ਕੇ।
ਉਹ ਸਿੰਘ ਫਸਣੇ ਕੁੰਡੀਆਂ ਦੇ ਮਿੱਤਰਾ, ਬਹਿ ਜਾ ਗੋਡੀ ਲਾ ਕੇ।
ਆਹ ਮਿੱਤਰੋ ਬਹਿ ਗੁੱਡੀ ਲਾ ਕੇ। ਗੁਰਮੀਤ ਰੋਡ ਜੀ ਆਉਂਦੇ ਆ, ਵੱਡਾ ਪਿਆਰ ਲਵੀ ਦੇ ਲਈ। ਪਰ ਦੂਜੇ ਪਾਸੇ ਆਹ ਮੈਨੂੰ ਲੱਗਦਾ ਕੀ ਤੋਂ ਕੀ ਗੱਲ ਬਣ ਗਈ, ਕੋਈ ਗੱਲ ਦੀ ਸਮਝ ਨਾ ਆਵੇ। ਨੱਤਾਂ ਵਾਲਾ ਫੜਿਆ ਗਿਆ, ਆਹ ਨੱਤਾਂ ਵਾਲੀਆ ਫੜਿਆ ਗਿਆ। ਕਬੱਡੀ ਕਬੱਡੀ ਕਬੱਡੀ, ਵਾਹ ਓਏ ਗੱਭਰੂਆ।
ਲਓ ਉਧਰਲੇ ਪਾਸੇ ਕਹਿੰਦੇ ਨੱਤਾਂ ਵਾਲਾ ਡੱਕਿਆ ਗਿਆ ਮੇਰੇ ਵੀਰੋ। ਅਲੀ ਦੀਆਂ
ਵਾਹ ਜੀ ਵਾਹ, ਜੱਗੇ ਦੇ ਤਿੰਨ ਜੱਫੇ। ਅੱਜ ਤਾਂ ਆਸਟ੍ਰੇਲੀਆ ਵਾਲਾ ਕਰਨ ਮੈਨੂੰ ਸੌ ਸੌ ਡਾਲਰ ਫੜਾਈ ਜਾਂਦਾ, ਤਿੰਨ ਜੱਫੇ ਸੌ ਡਾਲਰ ਦੇ। ਆ ਇਧਰਲੇ ਪਾਸੇ ਗੱਗੂ ਨੱਤਾਂ ਵਾਲੇ ਦੀ ਕਬੱਡੀ, ਟੱਕਰ ਟੱਕਰ ਹੋ ਗਿਆ, ਆਹ ਟੱਕਰ ਹੋ ਗਿਆ। ਇਹ ਜੱਫਾ ਕਾਹਦਾ ਲੱਗਿਆ? ਬਗਾਨਾ ਆਲਟੋ ਤੇ ਹੱਥ ਰੱਖੀ ਬੈਠਾ।
ਓਏ ਓਏ ਤਪੇ ਵਾਲਿਓ, ਇੱਕ ਵਾਰੀ ਸਵਾਦ ਆਇਆ ਤੇ ਹੁਣ ਕਹਿਣਾ ਨਾ ਪਵੇ। ਓਏ ਲਲਕਾਰਾ ਵੱਡਾ ਸਾਰਾ।
ਵਾਹ, ਅਮਨ ਪਟਵਾਰੀ ਦਾ ਵੀ ਬਹੁਤ। ਸਾਡੇ ਵੀਰ ਆਸਟ੍ਰੇਲੀਆ ਵਾਲੇ ਭਾਈ ਕਰਨ, ਮਨਦੀਪ ਕੈਨੇਡਾ ਵਾਲਾ, ਧਰਮਿੰਦਰ ਦੇ ਕੈਫ। ਦੂਜੀ ਕਬੱਡੀ ਤੇ ਲੱਗਿਆ ਹੋਇਆ ਸੌ ਡਾਲਰ। ਜੇ ਜੱਗਾ ਜੱਫਾ ਲਾਊ, ਸੌ ਡਾਲਰ ਉਹਨੂੰ ਵੀ ਦਿੱਤਾ ਜਾਊਗਾ। ਪਰ ਪਈ ਹੋਈ ਕਬੱਡੀ, ਏ ਸੌ ਡਾਲਰ, ਸੌ ਡਾਲਰ, ਸੌ ਡਾਲਰ, ਸੌ ਡਾਲਰ,
ਓਏ ਤਪੇ ਵਾਲਿਓ, ਆਇਆ ਨਜ਼ਾਰਾ।
ਸੌ ਡਾਲਰ ਲੈ ਜਾਓ ਜੀ, ਸੌ ਡਾਲਰ। ਜੇ ਮੈਚ ਵਧੀਆ ਲੱਗਿਆ ਤਾੜੀਆਂ। ਮਤਾਮਾ ਸੁੱਖਾਂ ਸੁੱਖਦੀਆਂ ਹੁਣ ਵੀ ਆਲਟੋ ਸਾਡੇ ਪਿੰਡ ਆਵੇ, ਆਓ ਸਾਡੇ ਪਿੰਡ ਆਵੇ। ਸੰਗਰੇੜੀ ਵਾਲਾ ਜੱਗਾ ਵੀ ਕਮਾਲ ਕਰੀ ਜਾਂਦਾ, ਨਾਲ ਵਾਲਾ ਜਾਫੀ ਵੀ ਬੱਲੇ ਬੱਲੇ ਕਰਾ ਰਿਹਾ। ਨੱਤਾਂ ਵਾਲੇ ਗੱਗੂ ਦੀ ਕਬੱਡੀ ਪਈ ਹੋਈ ਹੈ। ਜੱਗਾ ਤਿੰਨ ਜੱਫੇ ਲਾਊ, ਸੌ ਡਾਲਰ ਮੇਰੇ ਕੋਲੇ ਆ ਗਿਆ। ਜੱਗਾ ਕਾਰਵਾਈ ਪੇ ਦੇ ਗਿਆ, ਮਨਦੀਪ ਬਾਈ ਫੜਾ ਗਿਆ। ਹਾਂ, ਬੱਲੇ ਬੱਲੇ ਹੋ ਗਈ, ਪਰ ਲਵੀ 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 ਲਵੀ
ਓਏ ਆ ਕੀ ਬਣ ਗਿਆ?
ਬਣ ਕਾਹਨੂੰ ਗਿਆ? ਬਗਾਨਾ ਪੁੱਤ ਚਿੱਟੀ ਆਲਟੋ ਦੇ ਵਿੱਚ ਬਹਿ ਗਿਆ,
ਆ ਬਹਿ ਗਿਆ, ਬਹਿ ਗਿਆ, ਬਹਿ ਗਿਆ।
ਬਹਿ ਗਿਆ ਬਗਾਨਾ ਪੁੱਤ ਆਲਟੋ ਦੇ ਵਿੱਚ ਬਹਿ ਗਿਆ। ਰੇਸਾਂ ਦੇਣ ਲੱਗ ਗਿਆ, ਰੇਸਾਂ ਦੇਣ ਲੱਗ ਗਿਆ, ਗੱਡੀ ਗਰਮ ਕਰਨ ਲੱਗ ਗਿਆ, ਗੱਡੀ ਗਰਮ ਕਰ ਲੱਗ ਗਿਆ।
ਕਹਿੰਦੇ ਗੱਗੂ ਫਿਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਸੋਨੂ ਅਣਦਾਣਾ, ਸੋਨੂ ਅਣਦਾਣਾ।
ਲੋ ਆ ਕਬੱਡੀ ਦੇ ਉੱਤੇ ਕਹਿੰਦੇ ਹਰਦੀਪ ਸੇਖੋਂ ਵੱਲੋਂ ਦੋ ਸੌ ਲੱਗਿਆ ਹੋਇਆ ਆ ਕਬੱਡੀ ਦੇ ਉੱਤੇ ਮੇਰੇ ਵੀਰੋ। ਲੋਕ ਕਹਿੰਦੇ ਮੁੰਡਾ ਗੱਗੂ ਨੱਤਾਂ ਵਾਲਾ ਕਬੱਡੀ ਪਾਉਂਦਾ ਹੋਇਆ, ਇੱਕ ਪਾਸੇ ਅਣਦਾਣੇ ਵਾਲਾ। ਬੱਲੇ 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 ਸੋਨੂ ਮੇਰੇ ਮਿੱਤਰੋ, ਓ ਬੱਲੇ, ਓ ਬੱਲੇ ਬੱਲੇ ਬੱਲੇ, ਓ ਤਪਾ ਨਾ ਝੁੱਠਿਆ।
ਉਹ ਤਪੇ ਵਾਲਿਓ, ਆਇਆ ਸਵਾਦ।
ਅਨਦਾਣੇ ਵਾਲਾ, ਅਨਦਾਣੇ ਵਾਲਾ।
ਓ ਜਿਹੜੇ ਹਿਸਾਬ ਦੇ ਹੁਣ ਹਾਲਾਤ ਚੱਲਦੇ ਆ ਨਾ, ਜਿਹੜੇ ਹਿਸਾਬ ਦਾ ਮੈਚ ਚੱਲਦਾ, ਲੱਗਦਾ ਗੱਡੀਆਂ ਹਰਿਆਣੇ ਨੂੰ ਖਿੱਚਦੀਆਂ ਬਗਾਨਿਆਂ ਨੇ।
ਅੱਗ ਨਿਕਲਦੀ ਏ, ਅੱਗ ਨਿਕਲਦੀ ਏ। ਅੱਜ ਦੇ ਦਿਨ ਦੇ ਬੈਸਟ ਪਲੇਅਰ ਅਲੀ ਦੀਆਂ ਦਸ ਰੇਡਾਂ ਤੇ ਨੌਂ ਨੰਬਰ ਰਹੇ ਆ ਅਲੀ ਮਹਿਲ ਕਲਾਂ ਦੇ।
ਤੇ ਨਾ ਤੇ
ਅੱਜ ਦੇ ਦਿਨ ਦਾ ਬੈਸਟ ਰੇਡਰ ਮਹਿਲ ਕਲਾਂ ਦਾ ਅਲੀ।
ਵਾਹ, ਦੂਜੀ ਵਾਰ
ਲੈ ਵੀ ਬਾਈ, ਕਈਆਂ ਨੂੰ ਸ਼ੱਕ ਹੁੰਦਾ, ਹਰਿਆਣੇ ਵਾਲੇ ਅੰਕਿਤ ਨੇ ਗਿਆਰਾਂ ਰੇਡਾਂ ਪਾਈਆਂ ਤੇ ਨੌਂ ਨੰਬਰ ਲਏ ਆ, ਇਸੇ ਕਰਕੇ ਅੰਕਿਤ ਨੂੰ ਦੋ ਜੱਫੇ ਨੇ ਤੇ ਅਲੀ ਨੂੰ ਇੱਕ ਜੱਫਾ। ਅੱਜ ਦੇ ਦਿਨ ਦਾ ਬੈਸਟ ਰੇਡਰ ਮਹਿਲ ਕਲਾਂ ਦਾ ਅਲੀ।
ਜਾਫੀ।
ਅੱਠ ਟੱਚ ਤੇ ਪੰਜ ਜੱਫੇ, ਸੋਨੂ ਅਣਦਾਣਾ ਅੱਜ ਦੇ ਦਿਨ ਦਾ ਬੈਸਟ ਜਾਫੀ ਹੈ।
ਵਾਹ, ਪਿਛਲੇ ਸਾਲ ਜਿਹੜੇ ਮੁੰਡੇ ਨੇ ਟਰੈਕਟਰ ਜਿੱਤਿਆ ਸੀ।
ਲੈ ਵੀ ਟੀਮ ਦੀ ਸਹਿਮਤੀ ਦੇ ਨਾਲ ਸੰਗਰੇੜੀ ਵਾਲਾ ਜੱਗਾ ਜਵੈਂਡ, ਟੀਮ ਦੀ ਸਹਿਮਤੀ ਨਾਲ ਬੋਲਾਂਗੇ।
ਹੈਲੋ, ਹਾਂਜੀ,
ਇੱਕ ਗੱਡੀ ਪੰਜਾਬ ਨੂੰ, ਇੱਕ ਹਰਿਆਣੇ ਨੂੰ। ਬੋਲੇ ਸੋ ਨਿਹਾਲ।
ਕੋਈ ਗੱਲ ਕਹਿਣਾ ਹੁੰਦਾ ਐਵੇਂ ਨਾ ਪਾਰਟੀਆਂ ਪਿੱਛੇ ਲਾ ਕੇ ਡਾਂਗਾ ਚੱਕੀ ਫਿਰਦੇ ਪਏ ਰਿਹਾ ਕਰੋ, ਪਿਆਰ ਬਣਾ ਕੇ ਰੱਖਿਆ ਕਰੋ, ਤਾਂ ਕੁਛ ਨਹੀਂਗਾ। ਪ੍ਰਮਾਤਮਾ ਤੋਂ ਦੋ ਟਾਈਮ ਦੀ ਰੋਟੀ ਤੰਦਰੁਸਤੀ ਮੰਗਿਆ ਕਰੋ, ਨਜ਼ਾਰੇ ਲਿਆ ਕਰੋ ਜ਼ਿੰਦਗੀ ਦੇ, ਠੀਕ ਹੈ ਨਾ? ਬਾਈ ਅਮਰੀਕ ਵੀ ਆਇਆ, ਅੰਗਰੇਜ਼ ਬਾਈ ਵੀ ਆਇਆ। ਜੱਗੇ ਦੇ ਯਾਰ ਦੋਸਤਾਂ ਬਹੁਤ ਧੰਨਵਾਦ ਆ। ਬਾਈ ਅਮਰੀਕ ਵਰਗੇ ਸਾਡੇ ਵੀਰ ਨਾਲ ਅੰਗਰੇਜ਼ ਵਰਗੇ ਸਾਰੇ ਰਾਮਪੁਰੇ ਤੋਂ ਵੀਰ ਵੀ ਆਇਆ, ਬੱਗੇ ਵਰਗੇ।